ਜਿਸ ਮਹਾਰਾਜ ਦੇ ਰਾਜ ਦਾ ਲੋਕ ਰੋਣ ਕਿਉਂ ਨਾ? ਚੰਗੇ ਬੰਦੇ ਸੰਸਾਰ ਵਿੱਚ ਬਹੁਤ ਘੱਟ ਮਿਲਦੇ ਨੇ ਤੇ ਮਾੜੇ ਬੰਦੇ ਭਾਵੇਂ ਲੱਖਾਂ ਇਕੱਠੇ ਕਰ ਲਓ, ਪਰ ਕੀਤਾ ਕੀ ਜਾਵੇ?
ਰੱਬ ਕੋਲੋਂ ਓਨਾ ਹੀ ਦੂਰ ਹੁੰਦਾ, ਤੋੜ ਸਕਦਾ।
ਜੋ ਹੀ ਬੰਦੇ ਦੇ ਹੱਥ ਵਿੱਚ ਕੁਝ ਵੀ ਨਾ ਹੁੰਦਾ। ਮਹਾਰਾਜ ਦੀ ਚਿਖਾ ਬਲ ਰਹੀ ਸੀ, ਲੋਕ ਹਾਹਾਕਾਰ ਕਰ ਰਹੇ ਸਨ, ਹਰ ਪਾਸੇ ਮਾਤਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੈਂ ਵਿਸ਼ੇਸ਼ ਧੰਨਵਾਦ Noor TV ਵਾਲਿਆਂ ਦਾ ਕਰਦਾ, ਜੋ ਇਸ ਪ੍ਰੋਗਰਾਮ ਦਾ ਜੋ ਵੀਡੀਓ ਫਿਲਮ ਬਣਾ ਕੇ ਆਲ ਵਰਲਡ ਦੇ ਵਿੱਚ ਪਾਉਂਦੇ ਨੇ। ਇਹਨਾਂ ਦਾ, ਨੂਰੀ ਸਟੂਡੀਓ ਵਾਲਿਆਂ ਦਾ, Noor TV ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਭਾਈ।
Noor TV.
ਬਾਕੀ ਭਾਈ, ਇਸ ਸਥਾਨ ਤੇ ਪਿਛਲੇ 5 ਸਾਲਾਂ ਤੋਂ ਇਹ ਜਗ੍ਹਾ 1 ਮਾਘ ਤੋਂ 1 ਫੱਗਣ ਤੱਕ ਇੱਕ ਮਹੀਨਾ ਲੰਗਰ ਲਾਏ ਜਾਂਦੇ ਨੇ ਚਾਹ ਦੇ, ਜੋ ਅਟੁੱਟ ਵਰਤਾਏ ਜਾਂਦੇ ਨੇ, ਨਾਲ ਤਰ੍ਹਾਂ ਤਰ੍ਹਾਂ ਦੇ ਪਕਵਾਨ ਵੀ ਵਰਤਾਏ ਜਾਂਦੇ ਨੇ। ਇਸੇ ਤਰ੍ਹਾਂ ਹੁਣ ਇਹ ਪਿਛਲੇ 1 ਮਾਘ ਤੋਂ ਸ਼ੁਰੂ ਜੋ ਕੀਤਾ ਸੀਗਾ, ਕੱਲ੍ਹ ਇਹ ਸਮਾਪਤ ਕਰਨਾ ਸੀ, ਪਰ ਕੱਲ੍ਹ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਸੀ, ਨਾਲ ਸੰਗਰਾਂਦ ਸੀ, ਨਾਲ ਪੂਰਨਮਾਸੀ ਸੀ। ਇਸ ਕਰਕੇ ਇਹਨਾਂ ਤਿਉਹਾਰਾਂ ਕਰਕੇ ਸੰਗਤ ਵੱਲੋਂ ਬੇਨਤੀ ਹੋਈ ਬਈ ਤੁਸੀਂ ਜੀ ਕੱਲ੍ਹ ਨੂੰ ਨਾ ਸਮਾਪਤ ਕਰਿਓ, ਤੁਸੀਂ ਉਦੋਂ ਅਗਲੇ ਦਿਨ ਇੱਥੇ ਭੰਡਾਰਾ ਲਾਇਓ। ਹੁਣ ਇੱਥੇ ਭਾਈ ਸਵੇਰ ਤੋਂ ਲਾ ਕੇ, ਸੁਬਾਹ ਤੋਂ ਜਲੇਬੀਆਂ ਦਾ ਭੰਡਾਰਾ ਵਰਤ ਰਿਹਾ। ਆਓ, ਗਰਮ ਗਰਮ ਜਲੇਬੀਆਂ ਛਕੋ, ਨਾਲ ਸਮੁੰਦਰ ਛਕੋ। ਜਿਹਨੇ ਚਾਹ ਛਕਣੀ ਆ, ਗਰਮ ਗਰਮ ਚਾਹ, ਇੱਥੇ ਭਾਈ ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ। ਇੱਥੇ ਬਹੁਤ ਦੇਸਾਂ ਵਿਦੇਸਾਂ ਤੋਂ ਵੀ ਮਾਇਆ ਹਾਜ਼ਰ ਹੁੰਦੀ ਹੈ ਭਾਈ। ਇਸ ਕਰਕੇ ਇਹ ਗੁਰੂ ਨਾਨਕ ਦੇ ਨਾਮ ਤੇ ਲੰਗਰ ਚੱਲਦਾ ਭਾਈ। ਕਿਸੇ ਤੋਂ ਕੋਈ ਵੀ ਚੀਜ਼ ਮੰਗ ਕੇ ਨਹੀਂ ਲਈ ਜਾਂਦੀ। ਇਸ ਭੰਡਾਰੇ ਦੇ ਵਿੱਚ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸੰਗਤ ਆਪ ਹੀ ਪਹੁੰਚਦਾ ਕਰਦੀ ਹੈ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਆਪਦੇ ਸ਼ਬਦਾਂ ਨੂੰ ਸੰਕੋਚਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਲਗੀਧਰ ਦਸ਼ਮੇਸ਼ ਪਿਤਾ ਦੇ ਉਚਾਰੇ ਹੋਏ ਸ਼ਬਦ
ਕਹਿੰਦੇ ਨੇ ਪਹਿਲਾਂ ਏਕ ਹੈ, ਫਿਰ ਅਨੇਕ ਹੈ, ਫਿਰ ਏਕ ਹੈ। ਚਾਹ ਦੇ ਲੰਗਰ ਲੱਗੇ ਹੋਏ ਨੇ ਗੁਰੂ ਪਾਤਸ਼ਾਹ ਦੇ ਹੁਕਮ ਨਾਲ। ਗਰਮ ਗਰਮ ਚਾਹ ਛਕੋ, ਵਾਹਿਗੁਰੂ ਵਾਹਿਗੁਰੂ ਜਪੋ।
ਬਾਬਾ ਜੀ, ਵਾਹਿਗੁਰੂ ਕਰਾ ਦਿਓ ਸੇਵਾ
ਭਾਈ, ਭਾਈ ਮੂਵੀ ਵਾਲੇ, ਉੱਧਰ ਜਾਈ ਬਾਬੇ ਕੋਲ।
ਵਾਲੇ ਹੋਰ ਸੇਵਾਦਾਰ ਆ ਜਾਣ। ਆਓ ਗੁਰੂ ਕੇ ਪਿਆਰਿਓ, ਅੱਗੇ ਵੀ ਅਕਾਲ ਪੁਰਖ ਰਹਿਮਤ ਬਖਸ਼ੇ, ਇਸੇ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ। ਬੜਾ ਬੇਅੰਤ ਆ, ਆਪੇ ਛਕਣ ਵਾਲੇ ਆਉਂਦੇ ਨੇ ਤੇ ਆਪੇ ਛਕਾਉਣ ਵਾਲੇ ਆਉਂਦੇ ਨੇ।